ਸਟਾਰਟ। ਜਦੋਂ ਵੀ ਅਸਮਾਨ ਵਿੱਚ ਪੂੰਛ ਵਾਲਾ ਤਾਰਾ ਵਿਖਾਈ ਦਿੰਦਾ ਹੈ ਤਾਂ ਲੋਕਾਂ ਵਿੱਚ ਖਲਬਲੀ ਮੱਚ ਜਾਂਦੀ ਹੈ ਡੰਡੀ। ਇੱਕ ਡਰ ਚਾਰੇ ਪਾਸੇ ਫੈਲ ਜਾਂਦਾ ਹੈ ਡੰਡੀ। ਇਸ ਦਾ ਕਾਰਨ ਇਹ ਹੈ ਕਿ ਇਸ ਦੇ ਪ੍ਰਗਟ ਹੋਣ ਨਾਲ ਬਹੁਤ ਸਾਰੇ ਅੰਧ ਵਿਸ਼ਵਾਸ ਚਿਰਕਾਲ ਤੋਂ ਜੁੜੇ ਹੋਏ ਹਨ ਡੰਡੀ। ਅਜੇ ਵੀ ਇਸ ਨੂੰ ਮਨਹੂਸ ਸਮਝਿਆ ਜਾਂਦਾ ਹੈ ਡੰਡੀ। ਲੋਕਾਂ ਦੀ ਧਾਰਨਾ ਹੈ ਕਿ ਇਹ ਹੈਜ਼ਾ, ਪਲੇਗ, ਕਾਲ, ਹੜ੍ਹ, ਭੂਚਾਲ ਅਤੇ ਲੜਾਈਆਂ ਲੈ ਕੇ ਆਉਂਦਾ ਹੈ ਡੰਡੀ। ਅੰਧ ਵਿਸ਼ਵਾਸੀ ਲੋਕ ਇਸ ਨੂੰ ਦੇਖ ਕੇ ਕਈ ਪ੍ਰਕਾਰ ਦੇ ਟੂਣੇ ਕਰਵਾਉਂਦੇ ਹਨ ਡੰਡੀ। ਪੂੰਛ ਵਾਲਾ ਤਾਰਾ ਭਾਵ ਧੂਮਕੇਤੂ ਵਾਸਤਵ ਵਿੱਚ ਗੈਸ ਅਤੇ ਧੂੜ ਦਾ ਇੱਕ ਗੋਲਾ ਹੈ ਡੰਡੀ। ਜਦੋਂ ਇਹ ਗੋਲਾ ਸੂਰਜ ਤੋਂ ਬਹੁਤ ਦੂਰ ਹੁੰਦਾ ਹੈ ਤਾਂ ਇਸ ਦੀਆਂ ਗੈਸਾਂ ਤਰਲ ਜਾਂ ਠੋਸ ਰੂਪ ਧਾਰਨ ਕਰ ਲੈਂਦੀਆਂ ਹਨ ਡੰਡੀ। ਜਿਉਂ-ਜਿਉਂ ਇਹ ਆਕਾਸ਼ੀ ਪਿੰਡ ਸੂਰਜ ਦੇ ਨੇੜੇ ਆਉਂਦਾ ਹੈ, ਇਸ ਦੇ ਪਦਾਰਥ ਵਾਸ਼ਪ ਬਣ ਕੇ ਫੈਲਣ ਲੱਗਦੇ ਹਨ ਡੰਡੀ। ਸੂਰਜ ਦੇ ਹੋਰ ਨੇੜੇ ਪੁੱਜ ਕੇ ਇਸ ਦੀ ਗੈਸ ਸੂਰਜ ਤੋਂ ਉਲਟ ਦਿਸ਼ਾ ਵਿੱਚ ਵਿਛ ਜਾਂਦੀ ਹੈ ਅਤੇ ਧੂਮਕੇਤੂ ਦੀ ਪੂੰਛ ਬਣ ਜਾਂਦੀ ਹੈ ਡੰਡੀ। ਸਾਡੇ ਸੂਰਜ ਮੰਡਲ ਵਿੱਚ ਅਨੇਕਾਂ ਹੀ ਧੂਮਕੇਤੂ ਘੁੰਮ ਰਹੇ ਹਨ, ਜਿਨ੍ਹਾਂ ਵਿੱਚੋਂ ਲਗਭਗ ਛੇ ਸੌ ਦੇ ਕਰੀਬ ਵਿਗਿਆਨਿਕ ਪ੍ਰੀਖਣਾਂ ਵਿੱਚ ਆ ਚੁੱਕੇ ਹਨ, ਪਰੰਤੂ ਇਹਨਾਂ ਵਿੱਚੋਂ ਕੁਝ ਧੂਮਕੇਤੂ ਬਹੁਤ ਵੱਡੇ ਆਕਾਰ ਜਾਂ ਅਦਭੁਤ ਰੂਪ ਦੇ ਹੋਣ ਕਾਰਨ ਦੂਸਰਿਆਂ ਨਾਲੋਂ ਖਾਸ ਮਹੱਤਤਾ ਰੱਖਦੇ ਹਨ ਡੰਡੀ। ਹਾਂਜੀ, ਸੈਕਿੰਡ ਪੈਰਾ ਲਿਖਾਂਗੇ। ਰੈਡੀ, ਸਟਾਰਟ। ਜ਼ਿੰਦਗੀ ਦੇ ਵੱਖ-ਵੱਖ ਖੇਤਰਾਂ ਅਤੇ ਪਹਿਲੂਆਂ ਬਾਰੇ ਜਾਣਕਾਰੀ ਅਤੇ ਗਿਆਨ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਸਾਧਨ ਨੂੰ ਸੂਚਨਾ ਤਕਨਾਲੋਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਡੰਡੀ। ਵੱਧ ਰਹੀ ਜਾਣਕਾਰੀ, ਗਿਆਨ ਅਤੇ ਹੁਨਰਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਵੱਖ-ਵੱਖ ਸਰਕਾਰੀ ਅਤੇ ਗੈਰ ਸਰਕਾਰੀ ਅਦਾਰੇ ਕੰਮ ਕਰ ਰਹੇ ਹਨ ਡੰਡੀ। ਟੈਲੀਵਿਜ਼ਨ, ਰੇਡੀਓ ਅਤੇ ਪ੍ਰਿੰਟ ਮੀਡੀਆ ਇਸ ਕੰਮ ਵਿੱਚ ਅਹਿਮ ਹਿੱਸਾ ਪਾ ਰਹੇ ਹਨ ਡੰਡੀ। ਇਸ ਤੋਂ ਇਲਾਵਾ ਸਾਰੇ ਸੰਸਾਰ ਦੀ ਜਾਣਕਾਰੀ ਦਾ ਸਾਧਨ ਇੰਟਰਨੈੱਟ ਬਣਿਆ ਹੈ ਡੰਡੀ। ਵੱਖ-ਵੱਖ ਅਦਾਰੇ ਆਪਣੀ ਸੰਬੰਧਿਤ ਜਾਣਕਾਰੀ ਇੰਟਰਨੈੱਟ ਚੈਨਲ ਵਿੱਚ ਪਾ ਦਿੰਦੇ ਹਨ। ਡੰਡੇ। ਕੋਈ ਵੀ ਵਿਅਕਤੀ ਜਿਸ ਕੋਲ ਇਹ ਸਾਧਨ ਹੈ, ਇਸ ਚੈਨਲ ਤੋਂ ਜਾਣਕਾਰੀ ਹਾਸਲ ਕਰ ਸਕਦਾ ਹੈ। ਡੰਡੇ। ਇਸ ਤਰੀਕੇ ਨਾਲ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਹੋਈ ਖੋਜ ਬਾਰੇ ਜਾਣਿਆ ਜਾ ਸਕਦਾ ਹੈ। ਡੰਡੇ। ਇਹ ਸਹੂਲਤ ਫਿਲਹਾਲ ਸ਼ਹਿਰਾਂ ਵਿੱਚ ਹੀ ਉਪਲਬਧ ਹੈ, ਪਰ ਪਿੰਡਾਂ ਵਿੱਚ ਵੀ ਇਸ ਦਾ ਵਿਸਤਾਰ ਸ਼ੀਘਰ ਹੀ ਹੋ ਜਾਵੇਗਾ। ਡੰਡੇ। ਲੋਕਤੰਤਰੀ ਰਾਜ ਵਿੱਚ ਇਸ ਦੀ ਮਜ਼ਬੂਤੀ ਬਹੁਤ ਮਹੱਤਤਾ ਰੱਖਦੀ ਹੈ। ਡੰਡੇ। ਅਜੋਕੇ ਸਮੇਂ ਜਾਣਕਾਰੀ ਅਤੇ ਗਿਆਨ ਦੇ ਅਨੇਕਾਂ ਸਾਧਨ ਹਨ। ਡੰਡੇ। ਜਿਸ ਵਿਅਕਤੀ ਜਾਂ ਸੰਸਥਾ ਕੋਲ ਕੋਈ ਵੀ ਨਵੀਂ ਜਾਣਕਾਰੀ ਹੋਵੇ, ਉਸ ਨੂੰ ਇੰਟਰਨੈੱਟ 'ਤੇ ਦੇਣਾ ਉਸ ਦਾ ਇਖਲਾਕੀ ਫਰਜ਼ ਬਣਦਾ ਹੈ, ਤਾਂ ਜੋ ਦੂਸਰੇ ਉਸ ਦਾ ਪੂਰਾ ਲਾਭ ਉਠਾ ਸਕਣ। ਡੰਡੇ। ਇਸ ਦੇ ਨਾਲ ਹੀ ਵਿਅਕਤੀ ਨੂੰ ਆਪਣੀ ਨਵੀਂ ਕਾਢ ਦਾ ਬੌਧਿਕ ਸੰਪਤੀ ਅਧਿਕਾਰ ਵੀ ਰਾਖਵਾਂ ਕਰਵਾਉਣਾ ਚਾਹੀਦਾ ਹੈ। ਡੰਡੇ।